ਧੂਰੀ ਦੀਆਂ ਦੋ ਨਾਮਵਰ ਸੰਸਥਾਵਾਂ ਵੱਲੋਂ ਮਿਲ ਕੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਪਹੁੰਚ ਕੇ ਖੂਨਦਾਨ ਕੀਤਾ। ਦੱਸ ਦਈਏ ਕਿ ਧੂਰੀ ਦੀ ਸਟੈਪ ਔਨ ਸੁਸਾਇਟੀ ਅਤੇ ਮਾਲਵਾ ਫਰੈਂਡਸ ਵੈਲਫੇਅਰ ਸੁਸਾਇਟੀ ਦੋਨੋਂ ਇਲਾਕੇ ਦੀਆਂ ਨਾਮਵਰ ਸੰਸਥਾਵਾਂ ਹਨ, ਜੋ ਪਿਛਲੇ ਲੰਬੇ ਸਮੇਂ ਤੋਂ ਇਲਾਕੇ ਵਿੱਚ ਸਮਾਜ ਸੇਵਾ ਦਾ ਕੰਮ ਕਰਦੀਆਂ ਆ ਰਹੀਆਂ ਹਨ। ਇਸ ਵਾਰ ਵੀ ਇਹਨਾਂ ਦੋਨਾਂ ਸੰਸਥਾਵਾਂ ਵੱਲੋਂ ਮਿਲ ਕੇ ਇਹ ਸਾਂਝਾ ਉਪਰਾਲਾ ਕੀਤਾ ਗਿਆ ਹੈ।
ਧੂਰੀ ਦੀਆਂ ਦੋ ਸਮਾਜ ਸੇਵੀ ਸੰਸਥਾਵਾਂ ਵੱਲੋਂ ਮਿਲ ਕੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਪਹੁੰਚ ਕੇ ਖੂਨਦਾਨ ਕੀਤਾ। ਇਸ ਮੌਕੇ ਆਏ ਸਿਆਸੀ ਆਗੂਆਂ ਨੇ ਵੀ ਸੰਸਥਾਵਾਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਇਹ ਦੋ ਸੰਸਥਾਵਾਂ ਇਲਾਕੇ ਦੀਆਂ ਅਜਿਹੀਆਂ ਸੰਸਥਾਵਾਂ ਹਨ ਜੋ ਸਮਾਜ ਸੇਵਾ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਦਿੰਦੀਆਂ ਹਨ। ਉਹਨਾਂ ਕਿਹਾ ਕਿ ਚਾਹੇ ਖੂਨਦਾਨ ਕੈਂਪ ਹੋਵੇ ਜਾਂ ਰੁੱਖ ਲਗਾਉਣ ਦਾ ਕੰਮ, ਇਹ ਸੰਸਥਾਵਾਂ ਵੱਲੋਂ ਵੱਡੇ ਪੱਧਰ ਤੇ ਇਹ ਕੰਮ ਕੀਤੇ ਜਾ ਰਹੇ ਹਨ ਅਤੇ ਇਲਾਕੇ ਨੂੰ ਹਰਿਆ ਭਰਿਆ ਰੱਖਿਆ ਜਾ ਰਿਹਾ ਹੈ।
ਅੱਜ ਮੈਂ ਹਮੇਸ਼ਾ ਹੀ ਜਿਹੜਾ ਪਰਿਵਰਤਨ ਸੰਸਥਾ ਤੇ ਸਟੈਪ ਔਨ ਸੁਸਾਇਟੀ ਨੇ ਅੱਜ ਇਕੱਠੇ ਹੋ ਕੇ ਜਿਹੜਾ ਇਹ ਉਪਰਾਲਾ ਕੀਤਾ ਹੈ ਖੂਨਦਾਨ ਕੈਂਪ ਦਾ, ਬਹੁਤ ਹੀ ਚੰਗਾ ਹੈ ਔਰ ਸਾਡੇ ਸਮਾਜ ਨੂੰ ਸੇਧ ਦੇਣ ਵਾਲਾ ਹੈ, ਕਿਉਂਕਿ ਜਦੋਂ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ, ਜਦੋਂ ਆਪਾਂ ਉੱਥੇ ਹੁੰਦੇ ਹਾਂ ਤਾਂ ਉਹ ਬਹੁਤ ਪਰੇਸ਼ਾਨ ਹੁੰਦੇ ਨੇ, ਪਰ ਜਦੋਂ ਇਹੋ ਜਿਹੀਆਂ ਸੰਸਥਾਵਾਂ ਖੂਨਦਾਨ ਕੈਂਪ ਲਾਉਂਦੀਆਂ ਨੇ ਤਾਂ ਉਹਦਾ ਇਹਦੇ ਨਾਲੋਂ ਵੱਡੀ ਕੋਈ ਸੇਵਾ ਨਹੀਂ ਹੈ। ਸੋ ਦੋਵੇਂ ਸੰਸਥਾਵਾਂ, ਪਰਿਵਰਤਨ ਸੰਸਥਾ ਤੇ ਸਟੈਪ ਔਨ ਸੁਸਾਇਟੀ, ਦੋਵੇਂ ਵਧਾਈ ਦੇ ਪਾਤਰ ਨੇ। ਅਸੀਂ ਹਮੇਸ਼ਾ ਜਿੰਨੇ ਜੋਗੇ ਹੈਗੇ ਇਹਨਾਂ ਦੇ ਨਾਲ ਆ ਔਰ ਇਹ ਹਮੇਸ਼ਾ ਇਹੋ ਕੰਮਾਂ ਲਈ ਅੱਗੇ ਰਹਿੰਦੀਆਂ ਨੇ ਔਰ ਅੱਗੇ ਰਹਿਣਗੀਆਂ ਜੀ।
ਸਾਡੀ ਧੂਰੀ ਦੀ ਸ਼ਾਨ ਨੇ ਜੀ ਦੋਵੇਂ ਸੰਸਥਾਵਾਂ, ਸਟੈਪ ਔਨ ਸੁਸਾਇਟੀ ਤੇ ਪਰਿਵਰਤਨ। ਜਿਹੜਾ ਅੱਜ ਇਹਨਾਂ ਨੇ ਖੂਨਦਾਨ ਕੈਂਪ ਲਾਇਆ, ਇਹ ਲਗਾਤਾਰ ਬਹੁਤ ਸਾਲਾਂ ਤੋਂ ਜਿਹੜਾ ਇਹ ਕੋਸ਼ਿਸ਼ ਕਰ ਰਹੇ ਨੇ। ਇਕੱਲੇ ਖੂਨਦਾਨ ਕੈਂਪ ਦੀ ਨਹੀਂ, ਇਹ ਦੋਵੇਂ ਸੰਸਥਾ ਸਾਡੇ ਧੂਰੀ ਲਈ ਫਰੰਟ ਤੇ ਹੋ ਕੇ ਲੜਦੀਆਂ ਨੇ ਤੇ ਮੈਨੂੰ ਲੱਗਦਾ ਅਸਲੀ ਜਿਹੜੀ ਲੋਕ ਸੇਵਾ ਸਾਡੀਆਂ ਦੋਵੇਂ ਸੰਸਥਾਵਾਂ ਕਰ ਰਹੀਆਂ ਨੇ। ਜਦੋਂ ਕਰੋਨਾ ਦਾ ਪੀਰੀਅਡ ਸੀ ਤੇ ਉਦੋਂ ਤਾਂ ਤੁਸੀਂ ਇਹ ਮੰਨ ਲਓ ਵੀ ਉਦੋਂ ਇਹ ਹੋ ਗਿਆ ਸੀ ਵੀ ਫੈਮਿਲੀ ਦੇ ਮੈਂਬਰ ਸਹਿਬਾਨ ਵੀ ਆਪਦੇ ਪਰਿਵਾਰ ਨੂੰ ਯਾਨੀ ਕਿ ਸੰਸਕਾਰ ਤੱਕ ਨਹੀਂ ਸੀ ਜਾਂਦੇ ਹੁੰਦੇ। ਤਾਂ ਮੈਨੂੰ ਇਹ ਯਾਦ ਆਏ ਦਿਨ ਕਿ ਉਸ ਦਿਨ ਐਸਡੀਐਮ ਸਾਡੇ ਲਤੀਫ ਜੀ ਹੁੰਦੇ ਸੀ, ਤਾਂ ਦੋਵੇਂ ਸੰਸਥਾ ਜਿਹੜੀਆਂ ਸਾਡੀ ਮੀਟਿੰਗ ਸੀ ਤਾਂ ਫਰੰਟ ਤੇ ਹੋ ਕੇ ਲੜੀਆਂ ਨੇ ਇਹ, ਚਾਹੇ ਸਾਡੇ ਖਾਣ ਪੀਣ ਦੀ ਕੋਈ ਪ੍ਰੋਬਲਮ ਆ ਰਹੀ ਸੀ, ਚਾਹੇ ਦਵਾਈਆਂ ਦੀ, ਮੈਡੀਸਨ ਦੀ ਕੋਈ ਦਿੱਕਤ ਆ ਰਹੀ ਸੀ, ਇਹ ਸੰਸਥਾਵਾਂ ਦੋਵੇਂ ਹਮੇਸ਼ਾ ਹੀ ਫਰੰਟ ਤੇ ਹੋ ਕੇ ਜਿਹੜਾ ਆਪਦੇ ਧੂਰੀ ਵਾਸੀਆਂ ਲਈ ਸੇਵਾ ਭਾਵਨਾ ਨਾਲ, ਤੇ ਤਕਰੀਬਨ ਸਾਰੇ ਅਸੀਂ ਇਕੱਠੇ ਪੜ੍ਹੇ ਹੋਏ ਹਾਂ ਜੀ ਤੇ।
ਕੁਝ ਸੀਨੀਅਰ ਨੇ ਸਾਡੇ ਤੇ ਇਹੀ ਸਾਡੇ ਧੂਰੀ ਦੀ ਸ਼ਾਨ ਨੇ, ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਤਾਂ ਕਿ ਇਹ ਆਪਦੇ ਜਿਹੜੇ ਇਲਾਕੇ ਦੀ ਹੋਰ ਵਧੀਆ ਤਰੀਕੇ ਨਾਲ ਸੇਵਾ ਭਾਵਨਾ ਨਾਲ ਜਿਹੜਾ ਕੰਮ ਕਰ ਸਕਣ। ਚਾਹੇ ਸੋਸ਼ਲ ਐਕਟੀਵਿਟੀਜ਼ ਪਰਿਵਰਤਨ ਦੀ ਗੱਲ ਕਰੀਏ ਤੇ ਚਾਹੇ ਸਟੈਪ ਔਨ ਸੁਸਾਇਟੀ ਦੀ ਗੱਲ ਕਰੀਏ, ਇੱਕ ਬਹੁਤ ਗਊ ਧਾਮ ਜਿਹੜੀ ਇੱਕ ਬਹੁਤ ਹੀ ਨਿਸਵਾਰਥ ਸੇਵਾ, ਪਸ਼ੂਆਂ ਨੂੰ ਪੰਛੀਆਂ ਨੂੰ ਸਾਂਭਣ ਵਾਲਾ ਜਿਹੜਾ ਕੰਮ ਆ, ਇਹਨਾਂ ਨੇ ਆਪਦੀ ਮਿਹਨਤ ਸਦਕਾ ਅੱਜ ਨਾ ਅੱਜ ਦਾ ਜਿਹੜਾ ਸਮਾਂ ਕਿਸੇ ਦੇ ਸਾਹਮਣੇ ਜਦੋਂ ਆਪਾਂ ਇਹ ਹੱਥ ਕਰਦੇ ਆ ਨਾ, ਬਹੁਤ ਔਖਾ ਲੱਗਦਾ, ਪਰ ਇਹ ਸੰਸਥਾਵਾਂ ਨੇ ਦਿਨ ਰਾਤ ਇੱਕ ਕਰਕੇ ਇੰਨੀ ਮਿਹਨਤ ਕਰਕੇ ਐਡਾ ਵਧੀਆ ਤਰੀਕੇ ਨਾਲ ਜਿਹੜਾ ਸਾਡੇ ਪਸ਼ੂ ਪੰਛੀਆਂ ਦੀ ਸੰਭਾਲ ਕਰਦੇ ਨੇ। ਪਰਿਵਰਤਨ ਨੇ ਸਭ ਤੋਂ ਵੱਡੀ ਗੱਲ ਕਰੀ ਆ ਸਾਡੇ ਧੂਰੀ ਦੇ ਵਿੱਚ, ਮੈਨੂੰ ਲੱਗਦਾ ਜਿੰਨੀ ਪਲਾਂਟੇਸ਼ਨ ਇਹ ਦੋਵੇਂ ਸੰਸਥਾਵਾਂ ਨੇ ਕਰੀ ਆ, ਹੋਰ ਕਿਸੇ ਨੇ ਨਹੀਂ ਕਰੀ। ਸੋ ਸਾਰਿਆਂ ਨੂੰ ਮੇਰੀ ਤਾਂ ਇਹੀ ਅਪੀਲ ਆ ਕਿ ਦੋਵੇਂ ਸੰਸਥਾ ਨਾਲ ਜਿਹੜਾ ਜੁੜ ਕੇ ਇਹਨਾਂ ਦਾ ਹੋਰ ਜਿਹੜਾ ਸਾਥ ਦਈਏ ਤਾਂ ਕਿ ਇਹ ਵਧੀਆ ਤਰੀਕੇ ਨਾਲ ਆ ਆਪਦਾ ਕੰਮਕਾਰ ਹੋਰ ਵਧੀਆ ਤਰੀਕੇ ਨਾਲ ਕਰ ਸਕਣ। ਦੇਖੋ, ਬਲੱਡ ਡੋਨੇਸ਼ਨ ਇੱਕ ਜੇ ਦਾਨ ਦੀ ਗੱਲ ਆ ਨਾ, ਦਾਨ ਦੇ ਨਾਲ ਨਾਲ ਤੁਹਾਡੀ ਫਿਜ਼ੀਕਲੀ ਹੈਲਥ ਲਈ ਵੀ ਬਹੁਤ ਚੰਗੀ ਗੱਲ ਆ ਇਹ। ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਖੂਨਦਾਨ ਕਰੋ। ਜਦੋਂ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰੈਜ਼ੀਡੈਂਟ ਸੀਗਾ, ਸਾਡੇ ਸਾਹਮਣੇ ਪੀਜੀਆਈ ਹਸਪੀਟਲ ਸੀ, ਤਾਂ ਉੱਥੇ ਜਿਹੜੀ ਬਲੱਡ ਬੈਂਕ ਦੇ ਹੈੱਡ ਸੀਗੇ ਉਹਨਾਂ ਦਾ ਨਾਮ ਸੀ ਨੀਲਮ ਮਰਵਾਹਾ। ਤੇ ਸਾਡੇ ਕੋਲੇ ਜਦੋਂ ਕੋਈ ਮਰੀਜ਼ ਆਉਂਦਾ ਸੀ ਤਾਂ ਸਾਨੂੰ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਸੀ ਵੀ ਨਾਲ ਦੀ ਨਾਲ ਜਿਹੜਾ ਅਸੀਂ ਬਲੱਡ ਡੋਨੇਟ ਕਰੀਏ, ਤੇ ਜਦੋਂ ਵੀ ਉਹਨਾਂ ਦਾ ਸਾਨੂੰ ਹੁਕਮ ਹੁੰਦਾ ਸੀ ਅਸੀਂ ਨਾਲ ਦੀ ਨਾਲ ਹੀ ਬਲੱਡ ਜਿਹੜਾ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਕੇ ਉਹਨਾਂ ਨੂੰ ਜਿੰਨਾ ਵੀ ਹੋ ਸਕਦਾ ਸੀ ਯੂਨਿਟਸ ਪ੍ਰੋਵਾਈਡ ਕਰਦੇ ਸੀ। ਤੇ ਕੁਝ ਡੋਨਰ ਸਾਡੇ ਇਹੋ ਜਿਹੇ ਸੀ ਵੀ ਜਦੋਂ ਹੀ ਕਈ ਆਪਰੇਸ਼ਨ ਇਹੋ ਜਿਹੇ ਹੁੰਦੇ ਨੇ ਵੀ ਉਹ ਨਾਲ ਦੀ ਨਾਲ ਹੀ ਜਿਹੜਾ ਪੇਸ਼ੈਂਟ ਨੂੰ ਬਲੱਡ ਚਾਹੀਦਾ ਹੁੰਦਾ, ਸੋ ਉਸ ਤਰੀਕੇ ਨਾਲ ਵੀ ਜਿਹੜੇ ਸਾਡੇ ਨੌਜਵਾਨਾਂ ਨੇ ਉੱਥੇ ਸੇਵਾ ਕਰੀ। ਤਾਂ ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਜਿੱਥੇ ਇਹਦੇ ਨਾਲ ਤੁਸੀਂ ਇੱਕ ਦਾਨ ਕਰ ਰਹੇ ਹੋ, ਖੂਨਦਾਨ ਮਹਾਂਦਾਨ, ਉਹਦੇ ਨਾਲ ਨਾਲ ਤੁਹਾਡੀ ਹੈਲਥ ਲਈ, ਫਿਜ਼ੀਕਲ ਹੈਲਥ ਲਈ ਵੀ ਇਹ ਬਹੁਤ ਚੰਗੀ ਚੀਜ਼ ਆ। ਖੂਨ ਦਾ ਗਾੜਾਪਨ, ਬਹੁਤ ਸਾਰੀਆਂ ਇਹੋ ਜਿਹੀਆਂ ਸਮੱਸਿਆਵਾਂ ਨੇ, ਮੈਨੂੰ ਲੱਗਦਾ ਵੀ ਜਦੋਂ ਤੁਸੀਂ ਡੋਨੇਟ ਕਰਦੇ ਹੋ ਨਵਾਂ ਖੂਨ ਜਨਰੇਟ ਹੁੰਦਾ ਤੁਹਾਡੀ ਬਾਡੀ ਦੇ ਵਿੱਚ, ਤਾਂ ਇਹ ਤੁਹਾਡੇ ਲਈ ਵੀ ਬਹੁਤ ਲਾਹੇਵੰਦ ਚੀਜ਼ ਹੈ।
ਤੁਸੀਂ ਵੀ ਅੱਜ ਖੂਨਦਾਨ ਕਰ ਰਹੇ ਹੋ, ਮੈਨੂੰ ਪਤਾ ਲੱਗਿਆ।
ਹਾਂ, ਮੈਂ ਅਸੀਂ ਲਗਾਤਾਰ ਸਾਰੇ ਕਰਦੇ ਰਹਿਣੇ ਆ ਜੀ। ਤਾਂ ਇਹਦੇ ਨਾਲ ਇਹ ਹੁੰਦਾ ਕਿ ਜਿਹੜਾ ਇੱਕ ਚੰਗਾ ਸੁਨੇਹਾ ਲੋਕਾਂ ਤੱਕ ਪਹੁੰਚ ਸਕੇ।
ਅੱਜ ਅਸੀਂ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹਾਂ, ਜਿਹੜਾ ਕਿ ਸਟੈਪਨ ਸੁਸਾਇਟੀ ਔਰ ਮਾਲਵਾ ਪ੍ਰਭਾਤ ਵਾਲੇ ਲਗਾ ਰਹੇ ਨੇ। ਦੋਨੋਂ ਮਿਲ ਕੇ, ਦੋਨੇ ਸੰਸਥਾਵਾਂ ਦੋਨੇ ਮਿਲ ਕੇ ਲਗਾ ਰਹੀਆਂ ਨੇ। ਇਸ ਗੱਲ ਦੀ ਪਹਿਲਾਂ ਤਾਂ ਦੋਨਾਂ ਸੰਸਥਾਵਾਂ ਨੂੰ ਵਧਾਈ ਦਿੰਦਾ ਵੀ ਜੋ ਇਹ ਮਾਨਵਤਾ ਸੇਵਾ ਦੀ ਵਿੱਚ ਲੱਗੇ ਹੋਏ ਨੇ, ਉਹਦੇ ਵਿੱਚ ਦੋਨੇ ਜਾਣੇ ਮਿਲ ਕੇ ਕੰਮ ਕਰ ਰਹੇ ਨੇ। ਅੱਜ ਮੈਂ ਦੇਖ ਰਿਹਾ ਵੀ ਬਹੁਤ ਹੀ ਦਾਨੀ ਸੱਜਣ ਬਲੱਡ ਦੇਣ ਵਾਸਤੇ ਆਏ ਹੋਏ ਨੇ ਔਰ ਇਹ ਉਹਨਾਂ ਲੋਕਾਂ ਨੂੰ ਪ੍ਰੇਰਿਤ ਕਰਦੇ ਨੇ ਦਾਨ ਦੇਣ ਵਾਸਤੇ, ਬਲੱਡ ਦੇਣ ਵਾਸਤੇ। ਬਹੁਤ ਵੱਡੀ ਸੇਵਾ ਹੈ ਇਹਨਾਂ ਦੀ ਵੀ ਔਰ ਜਿਹੜੇ ਬਲੱਡ ਦਾਨ ਕਰ ਰਹੇ ਆ।
ਮਾਨਵਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ, ਪਸ਼ੂ ਪੰਛੀਆਂ ਦੀ ਵਿੱਚ, ਪ੍ਰਕਿਰਤੀ ਦੀ ਵੀ ਬੜੀ ਸੰਭਾਲ ਕਰਦੇ ਨੇ, ਬੂਟੇ ਬਾਟੇ ਲਾਉਂਦੇ ਨੇ। ਇਹਨਾਂ ਨੂੰ ਮੈਂ ਫੇਰ ਇੱਕ ਵਾਰ ਵਧਾਈ ਦਿੰਦਾ ਅਤੇ ਨਾਲ ਹੀ ਵਧਾਈ ਇਹਨਾਂ ਨੂੰ ਦਿੰਦਾ ਲੋਕਾਂ ਨੂੰ ਜਿਹੜੇ ਖੂਨਦਾਨ ਕੈਂਪ 'ਚ ਆਏ ਨੇ ਅਤੇ ਜੋ ਪ੍ਰੇਰਿਤ ਹੋ ਕੇ ਲੋਕ ਆਮ ਇਹ ਲੋਕਾਂ ਵਾਸਤੇ ਖੂਨਦਾਨ ਕਰਦੇ ਨੇ।
ਬਹੁਤ ਵਧੀਆ ਉਪਰਾਲਾ ਹੈ ਜੀ। ਅਦਾਰਾ ਜਿਹੜਾ ਪਰਿਵਰਤਨ ਤੇ ਸਟੈਪ ਔਨ ਸਟੱਡੀ ਵੱਲੋਂ ਸਾਂਝੇ ਤੌਰ ਤੇ ਲਗਾਇਆ ਗਿਆ, ਬਹੁਤ ਹੀ ਵਧੀਆ ਉਪਰਾਲਾ।
ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਇਸ ਖੂਨਦਾਨ ਕਰਨਾ ਚਾਹੀਦਾ ਜੀ, ਸਭ ਤੋਂ ਵੱਡਾ ਦਾਨ ਹੈ ਖੂਨਦਾਨ, ਜਿਹੜਾ ਸਭ ਤੋਂ ਉੱਤਮ ਦਾਨ ਹੈ।
ਮੈਂ ਇਹ ਪਰਿਵਰਤਨ ਸੁਸਾਇਟੀ ਅਤੇ ਸਟੈਪਨ ਸੁਸਾਇਟੀ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਲਗਾਇਆ ਗਿਆ, ਮੈਂ ਇਹਨਾਂ ਦੋਨਾਂ ਸੰਸਥਾਵਾਂ ਨੂੰ ਬਹੁਤ, ਇਹ ਦੋਨੋਂ ਸੰਸਥਾਵਾਂ ਵਧਾਈ ਦੀਆਂ ਪਾਤਰ ਨੇ। ਇਹ ਰੈਗੂਲਰ ਤੌਰ ਤੇ ਸਮਾਜ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ, ਤਤਪਰ ਰਹਿੰਦੇ ਨੇ ਤੇ ਇਸ ਤਰ੍ਹਾਂ ਦੇ ਸਮਾਜਿਕ ਕੰਮ ਇਹ ਨਿੱਤ ਕਰਦੇ ਰਹਿੰਦੇ ਨੇ ਤੇ ਆਪਾਂ ਨੂੰ ਵੀ ਸਾਰਿਆਂ ਨੂੰ ਵੱਧ ਚੜ੍ਹ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਕਰਦੇ ਰਹਿਣਾ ਚਾਹੀਦਾ। ਤੇ ਇਹ ਖੂਨਦਾਨ ਮਹਾਦਾਨ ਹੁੰਦਾ, ਖੂਨਦਾਨ ਆਪਾਂ ਸਾਰਿਆਂ ਨੂੰ ਕਰਦੇ ਰਹਿਣਾ ਚਾਹੀਦਾ। ਆਪਾਂ ਸਾਲ ਦੇ ਵਿੱਚ ਤਿੰਨ ਚਾਰ ਵਾਰ ਈਜ਼ੀਲੀ ਖੂਨਦਾਨ ਕਰ ਸਕਦੇ ਹਾਂ। ਇਹ ਆਪਣੀ ਸਿਹਤ ਵਾਸਤੇ ਵੀ ਤੇ ਸੁਸਾਇਟੀ ਵਾਸਤੇ ਵੀ, ਦੇ ਭਲੇ ਵਾਸਤੇ ਵੀ ਬਹੁਤ ਵਧੀਆ ਉਪਰਾਲਾ ਹੈ ਤੇ ਆਪਾਂ ਨੂੰ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਇਹ ਸੰਸਥਾ ਹੋਰ ਵੀ ਅਨੇਕਾਂ ਸਮਾਜਿਕ ਕਾਰਿਆ ਕਰਦੀ ਹੈ, ਉਹਦੇ ਲਈ ਕੀ ਕਹੋਗੇ?
ਬਿਲਕੁਲ ਸਹੀ ਹੈ ਜੀ। ਇਹ ਇਹ ਸੰਸਥਾਵਾਂ ਹੋਰ ਵੀ ਅਨੇਕਾਂ, ਚਾਹੇ ਐਨਵਾਇਰਮੈਂਟ ਨੂੰ ਲੈ ਕੇ ਹੋਵੇ, ਚਾਹੇ ਬੇਜ ਬੇਜ਼ੁਬਾਨ ਬੇਸਹਾਰਾ ਜਾਨਵਰਾਂ ਦੀਆਂ ਨੂੰ ਲੈ ਕੇ ਹੋਵੇ, ਚਾਹੇ ਸ਼ਹਿਰ ਦੀ ਸਫਾਈ ਨੂੰ ਲੈ ਕੇ ਹੋਵੇ, ਸ਼ਹਿਰ ਨੂੰ ਸੁੰਦਰ ਬਣਾਉਣ ਦੀ ਜਿੱਥੇ ਵੀ ਜਿਸ ਤਰ੍ਹਾਂ ਦੀ ਵੀ ਇਹਨਾਂ ਨੂੰ ਲੋੜ ਲੱਗਦੀ ਹੈ ਤੇ ਜਦੋਂ ਵੀ ਕੋਈ ਇਹਨਾਂ ਨੂੰ ਤਾਂ ਉਹ ਇਹ ਆਪਣਾ ਉਪਰਾਲਾ ਕਾਰਜਕ੍ਰਮ ਆਪਣਾ ਵਿੱਢਦੇ ਨੇ ਤੇ ਸਮਾਜ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ।